ਵੈਸੇ ਤਾਂ ਸਾਡੇ ਦੇਸ਼ 'ਚ ਬਜ਼ੁਰਗਾਂ ਨੂੰ ਕੋਈ ਪੁੱਛਦਾ ਨਹੀਂ, ਪਰ ਹੁਣ ਰਾਹ ਚੱਲਦੇ ਬਜ਼ੁਰਗ ਵੀ ਸੁਰੱਖਿਅਤ ਨਹੀਂ ਰਹੇ। ਐਤਵਾਰ ਸਵੇਰੇ 9:30 ਵਜੇ ਦੇ ਕਰੀਬ 50 ਸਾਲ ਦੀ ਜਸਵੀਰ ਕੌਰ ਆਪਣੀ ਭਤੀਜੀ ਦੇ ਵਿਆਹ ਲਈ ਪਟਿਆਲੇ ਤੋਂ Phillaur ਨਜ਼ਦੀਕ ਪਿੰਡ ਭਾਰ ਸਿੰਘਪੁਰਾ ਆਈ ਸੀ ਤੇ ਜਦੋਂ ਉੱਥੇ ਜਾਣ ਲਈ ਵਾਹਨ ਫੜਨ ਲੱਗੀ ਤਾਂ ਪਿੱਛੋਂ ਇੱਕ ਚਿੱਟੇ ਰੰਗ ਦੀ ਗੱਡੀ 'ਚ ਤਿੰਨ ਜਨਾਨੀਆਂ ਤੇ ਇੱਕ ਮੁੰਡੇ ਨੇ ਜ਼ਬਰਦਸਤੀ ਉਸ ਨੂੰ ਗੱਡੀ ਵਿੱਚ ਸੁੱਟ ਲਿਆ ਤੇ ਉਸ ਦੀ 3 ਤੋਲੇ ਦੀ ਚੈਨੀ ਤੇ 2 ਤੋਲੇ ਦੀਆਂ ਸੋਨੇ ਦੀਆਂ ਮੁੰਦਰੀਆਂ ਲਾਹ ਕੇ ਉਸ ਨੂੰ ਸੜਕ ਤੇ ਸੁੱਟ ਕੇ ਭੱਜ ਗਏ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਬਜ਼ੁਰਗ ਔਰਤ ਕਿਸ ਤਰ੍ਹਾਂ ਰੋ ਰੋ ਕੇ ਆਪਣੀ ਹੱਡ ਬੀਤੀ ਪੁਲਿਸ ਨੂੰ ਦੱਸ ਰਹੀ ਹੈ।
ਆਈ ਹਾਂ।
ਅੱਛਾ ਜੀ।
ਤਾਂ ਉਹ ਬਾਈਪਾਸ ਦੇ ਹੇਠਾਂ ਦੀ ਤੁਰੀ ਆਉਂਦੀ ਹਾਂ। ਜਦੋਂ ਜਖੀਰੇ ਕੋ ਆਈ ਨਾ, ਪਿੱਛੋਂ ਗੱਡੀ ਆਈ ਚਿੱਟੇ ਰੰਗ ਦੀ।
ਅੱਛਾ ਜੀ। ਹਾਂ। ਠੀਕ ਹੈ ਜੀ।
ਉਹਨੇ ਮੈਨੂੰ ਪਿੱਛੋਂ ਦੋ ਤੀਵੀਆਂ ਨੇ ਉਹਨੇ ਮੈਨੂੰ ਗੱਡੀ ਦੇ ਵਿੱਚ ਸਿੱਟ ਲਿਆ।
ਠੀਕ ਹੈ ਜੀ।
ਅਤੇ ਉਹਨੇ 3 ਤੋਲੇ ਦੀ ਚੈਨੀ ਸੀ, ਤਾਂ ਅੱਧੇ ਅੱਧੇ ਤੋਲੇ ਦੀਆਂ ਦੋ ਮੁੰਦੀਆਂ ਸੀ। ਉਹਨੇ ਉਹ ਲਾਹ ਕੇ ਕਹਿੰਦੇ ਵੀ ਜੇ ਰੌਲੀ ਪਾਈ ਨਾ, ਤੈਨੂੰ ਅਸੀਂ ਪਿਸਤੌਲ ਮਾਰਾਂਗੇ। ਅਤੇ ਇੱਧਰ ਨੂੰ ਜਾ ਕੇ ਗੜੇ ਦੇ ਕੋਲ ਉਰਲੇ ਪਾਸੇ ਜਖੀਰਾ ਆਉਂਦਾ, ਉੱਥੇ ਗੱਡੀ ਹੌਲੀ ਕਰਕੇ ਬੈਕ ਮਾਰਿਆ ਮੇਰਾ ਚੁੱਕ ਕੇ, ਤਾਂ ਮੈਨੂੰ ਉਹਨੇ ਉੱਥੇ ਸੁੱਟ ਦਿੱਤਾ।
ਦੂਜੇ ਪਾਸੇ ਪੁਲਿਸ ਨੇ ਮਾਮਲਾ ਦਰਜ ਕਰਕੇ ਜਲਦ ਦੋਸ਼ੀਆਂ ਨੂੰ ਫੜਨ ਦਾ ਭਰੋਸਾ ਦਿਵਾਇਆ ਹੈ।
ਜਸਵੀਰ ਕੌਰ ਨਾਂ ਦੇ ਲੇਡੀ ਆ, ਪਟਿਆਲੇ ਤੋਂ ਆਏ ਆ। ਉਹਨਾਂ ਦੇ ਬ੍ਰਦਰ ਦੀ ਕੁੜੀ ਦੀ ਅੱਜ ਰਿੰਗ ਸੈਰਾਮਨੀ ਸੀਗੀ। ਉਹ ਪਟਿਆਲੇ ਤੋਂ ਬੱਸ 'ਚ ਉਤਰ ਕੇ ਉਰੇ ਆਏ ਆ ਉਹਨਾਂ ਦੇ ਦੱਸਣ ਦੇ ਮੁਤਾਬਕ, ਤੇ ਉੱਥੋਂ ਉਹਨਾਂ ਨੂੰ ਕਾਰ 'ਚ ਬਿਠਾ ਕੇ ਤਿੰਨ ਜਨਾਨੀਆਂ ਸੀ ਇੱਕ, ਤੇ ਗੜਾ ਸਾਈਡ ਵੱਲ ਲੈ ਗਿਆ। ਉਹਨਾਂ ਦੀ ਚੈਨੀ ਲਾਹ ਲਈ ਤੇ ਦੋ ਮੁੰਦਰੀਆਂ ਲਾਹ ਲਈਆਂ।
ਕਿੰਨੇ ਕੁ ਤੋਲੇ ਦਾ ਸੋਨਾ ਲੱਗਿਆ ਦੱਸਿਆ ਤਾਂ?
ਉਹ ਦੱਸਦੇ ਆ ਵੀ ਤੇ ਤਿੰਨ ਤੋਲੇ ਚੈਨੀ ਦੱਸਦੇ ਆ ਤੇ ਮੁੰਦਰੀਆਂ ਦੱਸਦੇ ਆ।
ਅੱਛਾ ਜੀ।
ਕੋਈ ਨਹੀਂ, ਕੇਸ ਰਜਿਸਟਰ ਕਰ ਲਿਆ। ਕੇਸ ਰਜਿਸਟਰ ਕਰਨ ਤੋਂ ਬਾਅਦ ਹੁਣ ਜਾਂਚ ਪੜਤਾਲ ਕਰ ਰਹੇ ਆ, ਮੁਕੱਦਮਾ ਟਰੇਸ ਕਰਕੇ ਛੱਡਾਂਗੇ।
ਅੱਛਾ।
ਟਰੇਸ ਹੋ ਜਾਊਗਾ, ਕੋਈ ਐਡੀ ਵੱਡੀ ਗੱਲ ਨਹੀਂ।
ਲੁਟੇਰੇ ਬਜ਼ੁਰਗ ਦੇ ਕੰਨਾਂ ਦੀਆਂ ਵਾਲੀਆਂ ਤੇ ਬੈਗ ਵਿੱਚ 7000 ਰੁਪਏ ਨਕਦੀ ਛੱਡ ਗਏ, ਪਰ ਦਿਨ ਦਿਹਾੜੇ ਚੱਲਦੀ ਸੜਕ ਤੇ ਇੱਕ ਬਜ਼ੁਰਗ ਨਾਲ ਹੋਈ ਇਸ ਘਟਨਾ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ ਤੇ ਕਿਤੇ ਨਾ ਕਿਤੇ ਇਹ ਘਟਨਾ ਕਾਨੂੰਨ ਵਿਵਸਥਾ ਤੇ ਵੀ ਸਵਾਲ ਚੁੱਕ ਰਹੀ ਹੈ। Phillaur ਤੋਂ ਨਿਰੇਸ਼ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।